ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਆਏ ਹੋਏ ਹਾਂ ਜੀ ਬਹੁਤ ਹੀ ਜ਼ਿਆਦਾ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਨਗਰ ਆਲੋਅਰਖ, ਜ਼ਿਲ੍ਹਾ ਸੰਗਰੂਰ, ਪਾਤਸ਼ਾਹੀ ਨੌਵੀਂ। ਤੇ ਆਜੋ ਆਪਾਂ ਨਾਲੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ।
ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਨਗਰ ਆਲੋਅਰਖ, ਜ਼ਿਲ੍ਹਾ ਸੰਗਰੂਰ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਠਾਰਾਂ ਕੱਤਕ ਸਤਾਰਾਂ ਸੌ ਬਾਈ ਬਿਕਰਮੀ ਨੂੰ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਅਤੇ ਤਿੰਨ ਸੌ ਸਿੱਖ ਸੰਗਤਾਂ ਸਮੇਤ ਇੱਥੇ ਆਏ। ਗੁਰੂ ਸਾਹਿਬ ਜੀ ਜਿਸ ਨਿੰਮ ਦੇ ਥੱਲੇ ਬੈਠੇ ਸਨ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸਨ। ਗੁਰਦੁਆਰਾ ਸਾਹਿਬ ਵਾਲੀ ਇਹ ਜ਼ਮੀਨ ਟੋਡਰਮੱਲ ਦੀ ਸੀ। ਜਦੋਂ ਟੋਡਰਮੱਲ ਨੂੰ ਗੁਰੂ ਸਾਹਿਬ ਜੀ ਦਾ ਇੱਥੇ ਆਉਣ ਦਾ ਪਤਾ ਲੱਗਿਆ ਤਾਂ ਉਹ ਪਰਿਵਾਰ ਅਤੇ ਸੰਗਤ ਸਮੇਤ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ। ਗੁਰੂ ਸਾਹਿਬ ਕੋਲੋਂ ਸੇਵਾ ਦੀ ਮੰਗ ਕੀਤੀ। ਗੁਰੂ ਸਾਹਿਬ ਨੇ ਉਸ ਦੀ ਸੇਵਾ ਭਾਵਨਾ ਦੇਖ ਖੁਸ਼ ਹੋ ਕੇ ਅਨੇਕਾਂ ਵਰ ਦਿੱਤੇ ਅਤੇ ਭਵਿੱਖ ਦੇ ਵਿੱਚ ਵੱਡੀ ਸੇਵਾ ਲੈਣ ਲਈ ਬਚਨ ਕੀਤੇ। ਜਿਸ ਸਮੇਂ ਟੋਡਰਮੱਲ ਸਰਹੰਦ ਵਿਖੇ ਕਿੱਤੇ ਵਜੋਂ ਵਪਾਰ ਕਰਦਾ ਸੀ, ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਉਸ ਨੂੰ ਸਰਕਾਰੀ ਦਰਬਾਰੇ ਨੌਕਰੀ ਮਿਲ ਗਈ, ਜੋ ਬਾਅਦ ਵਿੱਚ ਦੀਵਾਨ ਦੇ ਅਹੁਦੇ ਤੇ ਪਹੁੰਚਿਆ ਅਤੇ ਬਹੁਤ ਅਮੀਰ ਆਦਮੀ ਬਣ ਗਿਆ। ਜਦੋਂ ਸੂਬਾ ਸਰਹੰਦ ਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ ਤਾਂ ਦੀਵਾਨ ਟੋਡਰਮੱਲ ਜੀ ਨੇ ਉਹਨਾਂ ਨੂੰ ਛਡਾਉਣ ਲਈ ਆਪਣੀ ਹਵੇਲੀ ਅਤੇ ਜ਼ਮੀਨ ਜਾਇਦਾਦ ਵੇਚ ਕੇ ਬਹੁਤ ਸਾਰਾ ਸੋਨਾ ਇਕੱਠਾ ਕੀਤਾ। ਉਦੋਂ ਤੱਕ ਸੂਬੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ ਸੀ ਅਤੇ ਮਾਤਾ ਗੁਜਰ ਕੌਰ ਜੀ ਵੀ ਦਸਵੇਂ ਦੁਆਰ ਰਾਹੀਂ ਸਵਾਸ ਤਿਆਗ ਗਏ ਸਨ। ਜਦੋਂ ਦੀਵਾਨ ਟੋਡਰਮੱਲ ਜੀ ਨੇ ਪਵਿੱਤਰ ਸਰੀਰਾਂ ਦਾ ਸੰਸਕਾਰ ਕਰਨਾ ਚਾਹਿਆ ਤਾਂ ਸੂਬੇ ਨੇ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਲੈਣ ਲਈ ਸ਼ਰਤ ਰੱਖ ਦਿੱਤੀ। ਦੀਵਾਨ ਟੋਡਰਮੱਲ ਜੀ ਇਸ ਸੇਵਾ ਵਿੱਚ ਸਫਲ ਹੋਏ ਅਤੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਅਤੇ ਤਿੰਨ ਦਿਨਾਂ ਬਾਅਦ ਦੀਵਾਨ ਟੋਡਰਮੱਲ ਜੀ ਨੇ ਫੁੱਲ ਅਸਤ ਚੁਗ ਕੇ ਇੱਕ ਗਾਗਰ ਵਿੱਚ ਪਾ ਕੇ ਭਾਈ ਜੋਧ ਸਿੰਘ ਦੇ ਹੱਥ ਇਸ ਗੁਰਦੁਆਰਾ ਮੰਜੀ ਸਾਹਿਬ ਵਾਲੀ ਜਗ੍ਹਾ ਤੇ ਭੇਜ ਦਿੱਤਾ। ਇੱਥੇ ਸੇਵਾ ਵਿੱਚ ਇੱਕ ਸਾਧੂ ਰਹਿੰਦਾ ਸੀ। ਉਸ ਸਾਧੂ ਅਤੇ ਭਾਈ ਜੋਧ ਸਿੰਘ ਜੀ ਨੇ ਇੱਥੇ ਟੋਆ ਪੁੱਟ ਕੇ ਫੁੱਲ ਅਸਤਾਂ ਨੂੰ ਦਬਾ ਕੇ ਉਸ ਉੱਪਰ ਇੱਕ ਥੜਾ ਬਣਾ ਦਿੱਤਾ। ਉੱਨੀ ਸੌ ਇਕਾਨਵੇਂ ਵਿੱਚ ਇਸ ਅਸਥਾਨ ਦੀ ਦੁਬਾਰਾ ਕਾਰ ਸੇਵਾ ਦੌਰਾਨ ਇਹ ਫੁੱਲ ਅਸਤ ਬਾਹਰ ਕੱਢ ਕੇ ਇੱਕ ਕੱਚ ਦੇ ਬਰਤਨ ਵਿੱਚ ਪਾ ਕੇ ਸੰਗਤਾਂ ਦੇ ਦਰਸ਼ਨਾਂ ਲਈ ਰੱਖੇ ਗਏ ਅਤੇ ਸੇਵਾ ਸੰਪੂਰਨ ਹੋਣ ਤੇ ਅਰਦਾਸ ਕਰਕੇ ਉਸ ਬਰਤਨ ਨੂੰ ਥੜਾ ਸਾਹਿਬ ਵਾਲੀ ਜਗ੍ਹਾ ਹੇਠ ਰੱਖ ਦਿੱਤਾ, ਜਿਸ ਉੱਪਰ ਅੱਜ ਸੁੰਦਰ ਦਰਬਾਰ ਸਾਹਿਬ ਸੁਸ਼ੋਭਿਤ ਹੈ ਜੀ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ।